ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, Hans Online Education ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਸਾਰੇ ਦੋਸਤਾਂ ਨੂੰ ਜੀ ਆਇਆਂ ਕਹਿੰਦੇ ਆ। ਦੋਸਤੋ, ਜਿਵੇਂ ਜਿਹੜੀ ਆਪਣੀ ਕਲਾਸਾਂ ਦੀ ਕੜੀ ਹੈ, ਵਿਅੰਜਨਾਂ ਦੀ ਕਲਾਸ ਚੱਲ ਰਹੀ ਹੈ, ਯਾਨੀ ਦੋਸਤੋ ਵਰਣਮਾਲਾ ਦੀ ਕਲਾਸ ਚੱਲ ਰਹੀ ਹੈ, ਉਹਦੇ ਵਿੱਚ ਆਪਾਂ ਚਰਚਾ ਕਰ ਰਹੇ ਹਾਂ ਵਰਣਾਂ ਬਾਰੇ, ਸੌਰੀ, ਆਪਾਂ ਵਿਅੰਜਨਾਂ ਬਾਰੇ ਚਰਚਾ ਕਰ ਰਹੇ ਹਾਂ। ਤੇ ਆਪਾਂ ਦੋ ਕਲਾਸਾਂ ਕਰ ਲਈਆਂ। ਜਿਹੜੇ ਅੱਜ ਨਵੇਂ ਵਿਦਿਆਰਥੀ ਦੇਖ ਰਹੇ ਆ ਕਲਾਸ ਨੂੰ, ਪਹਿਲਾਂ ਉਹ ਜਿਹੜੀਆਂ ਨਵੀਆਂ ਦੋ ਕਲਾਸਾਂ ਹੁਣੇ ਪਈਆਂ ਕੱਲ ਤੇ ਪਰਸੋਂ, ਦੋਸਤੋ ਉਹਨਾਂ ਨੂੰ ਦੇਖ ਲਿਓ। ਤੁਹਾਡੇ ਵਾਸਤੇ ਉਹ ਪਹਿਲਾਂ ਫਾਇਦੇਮੰਦ ਰਹਿਣਗੀਆਂ, ਫਿਰ ਤੁਹਾਡੇ ਅੱਜ ਵਾਲੀ ਕਲਾਸ ਦੋਸਤੋ ਚੰਗੀ ਤਰ੍ਹਾਂ ਸਮਝ ਆ ਜਾਊਗੀ। ਤਾਂ ਤੁਸੀਂ ਕੀ ਕਰੋ, ਪਹਿਲਾਂ ਉਹ ਕਲਾਸ ਦੇਖ ਲਓ। ਜਿਹੜੇ ਦੋਸਤ ਨਵੇਂ ਆ, ਜਿਹੜੇ ਦੋਸਤ ਪਹਿਲਾਂ ਦੇ ਜੁੜੇ ਆ, ਪੁਰਾਣੇ ਆ, ਜਿਨ੍ਹਾਂ ਨੇ ਉਹ ਦੇਖ ਲੀਆਂ, ਉਹਨਾਂ ਵਾਸਤੇ ਦੋਸਤੋ ਇਹ ਕਲਾਸ ਬੜੀ ਫਾਇਦੇਮੰਦ ਰਹੇਗੀ। ਦੇਖੋ, ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਕਲਾਸ ਹੈ, ਇਹ ਓਨਲੀ ਰੀਟ ਵਾਲੇ ਵਿਦਿਆਰਥੀਆਂ ਲਈ ਨਹੀਂ ਹੈ। ਇਹ ਕਲਾਸ ਜੇ ਕੋਈ ਬੱਚਾ ਪੀਐਸਟੈਟ ਦੀ, ਸੀਟੈਟ ਦੀ, ਐਚਟੈਟ ਦੀ ਜਾਂ ਕੋਈ ਹੋਰ ਵੀ ਤਿਆਰੀ ਕਰ ਰਿਹਾ ਹੈ, ਤਾਂ ਉਹਦੇ ਵਾਸਤੇ ਵੀ ਦੋਸਤੋ ਇਹ ਕਲਾਸ ਫਾਇਦੇਮੰਦ ਹੈ। ਤਾਂ ਤੁਸੀਂ ਇਹ ਨਹੀਂ ਦੇਖਣਾ ਵੀ ਇਹ ਕਲਾਸ ਦੋਸਤੋ ਰੀਟ ਵਾਸਤੇ ਹੈ, ਇਹ ਸਾਰਿਆਂ ਵਾਸਤੇ ਹੀ ਇੰਪੋਰਟੈਂਟ ਕਲਾਸ ਹੈ। ਦੋਸਤੋ ਦੇਖੋ ਕਿ ਇਹ ਆਪਣਾ ਗ੍ਰਾਮਰ ਚੱਲ ਰਹੀ ਹੈ, ਤਾਂ ਗ੍ਰਾਮਰ ਸਾਰਿਆਂ ਵਾਸਤੇ ਹੀ ਇੰਪੋਰਟੈਂਟ ਹੁੰਦੀ ਹੈ। ਹੁਣ ਆਪਾਂ ਗੱਲ ਕਰਾਂਗੇ ਦੋਸਤੋ, ਅੱਜ ਜਿਹੜਾ ਟੌਪਿਕ ਹੈ ਆਪਣਾ, ਉਹ ਹੈਗਾ ਉਚਾਰਨ ਢੰਗ ਦੇ ਆਧਾਰ ਤੇ ਵਿਅੰਜਨਾਂ ਦਾ ਵਰਗੀਕਰਨ। ਉਚਾਰਨ ਢੰਗ ਦੇ ਆਧਾਰ ਤੇ, ਸੌਰੀ ਬਈ, ਉਚਾਰਨ ਢੰਗ ਦੇ ਆਧਾਰ ਤੇ, ਹੈਡਿੰਗ ਪਾ ਲਿਓ ਭਾਈ, ਵਿਅੰਜਨਾਂ ਦਾ ਵਰਗੀਕਰਨ, ਵਿਅੰਜਨਾਂ ਦਾ ਵਰਗੀਕਰਨ। ਹੁਣ ਆਪਾਂ ਗੱਲ ਕਰੀਏ ਦੋਸਤੋ ਇਸ ਬਾਰੇ ਕਿ ਉਚਾਰਨ ਢੰਗ ਦੇ ਆਧਾਰ ਤੇ, ਪਿੱਛੇ ਆਪਾਂ ਗੱਲ ਕੀਤੀ ਸੀ ਪਿਛਲੀ ਕਲਾਸ ਵਿੱਚ ਉਚਾਰਨ ਸਥਾਨ ਦੇ ਆਧਾਰ ਤੇ। ਹੁਣ ਆਪਾਂ ਗੱਲ ਕਰੀਏ ਬਈ ਉਚਾਰਨ ਸਮੇਂ ਹਵਾ ਨੂੰ ਕਿਸ ਢੰਗ ਨਾਲ ਛੱਡਿਆ ਜਾ ਰਿਹਾ ਹੈ। ਕੀ ਦੋਸਤੋ? ਕਿ ਉਚਾਰਨ ਸਮੇਂ ਦੋਸਤੋ, ਉਚਾਰਨ ਸਮੇਂ ਸਾਹ ਦੀ ਹਵਾ ਨੂੰ, ਸਾਹ ਦੀ ਹਵਾ ਨੂੰ ਕਿਸ ਢੰਗ ਨਾਲ ਛੱਡਿਆ ਜਾ ਰਿਹਾ ਹੈ, ਕਿਸ ਢੰਗ ਨਾਲ ਛੱਡਿਆ ਜਾ ਰਿਹਾ ਹੈ, ਛੱਡਿਆ ਜਾ ਰਿਹਾ ਹੈ।
ਤਾਂ ਦੋਸਤੋ ਉਸ ਦੇ ਆਧਾਰ ਤੇ ਗੱਲ ਕਰਾਂਗੇ, ਉਚਾਰਨ ਢੰਗ ਦੇ ਆਧਾਰ ਤੇ ਵਿਅੰਜਨਾਂ ਦਾ ਵਰਗੀਕਰਨ। ਹੁਣ ਇਸ ਆਧਾਰ ਤੇ ਦੋ ਤਰ੍ਹਾਂ ਚ ਆਪਾਂ ਵੰਡ ਸਕਦੇ ਹਾਂ ਜਾਂ ਦੋ ਭਾਗਾਂ ਚ ਵੰਡ ਸਕਦੇ ਹਾਂ। ਇੱਕ ਕਹਿ ਸਕਦੇ ਹਾਂ ਦੋਸਤੋ ਆਪਾਂ ਢੱਕਵੇਂ ਵਿਅੰਜਨ। ਥੋੜਾ ਜਿਹਾ ਬਾਈ ਸਮਝ ਲਿਓ, ਕਹਾਣੀ ਸੌਖੀ ਆ, ਸਮਝ ਆ ਜਾਊਗੀ। ਢੱਕਵੇਂ ਵਿਅੰਜਨ, ਦੂਜਾ ਕਰਾਂਗੇ ਬਾਈ ਢੱਕਵੇਂ ਵਿਅੰਜਨ। ਇੱਕ ਬਈ ਕਰਾਂਗੇ ਢੱਕਵੇਂ ਵਿਅੰਜਨ, ਦੂਜੇ ਕਰਾਂਗੇ ਦੋਸਤੋ ਢੱਕਵੇਂ ਵਿਅੰਜਨ। ਹੁਣ ਦੇਖੋ ਅੱਗੇ ਆਪਾਂ ਗੱਲ ਕਰੀਏ, ਪਹਿਲਾਂ ਗੱਲ ਕਰਾਂਗੇ ਬਈ ਆਪਾਂ ਢੱਕਵੇਂ ਵਿਅੰਜਨਾਂ ਦੀ। ਕਿਹੜੇ ਵਿਅੰਜਨਾਂ ਦੀ ਦੋਸਤੋ? ਢੱਕਵੇਂ ਵਿਅੰਜਨ। ਫਿਰ ਆਪਾਂ ਗੱਲ ਕਰਾਂਗੇ ਕਾਹਦੀ ਬਈ? ਢੱਕਵੇਂ ਵਿਅੰਜਨਾਂ ਦੀ। ਦੇਖੋ ਬਈ ਢੱਕਵੇਂ ਵਿਅੰਜਨ ਕਿਹੜੇ ਹੁੰਦੇ ਆ? ਢੱਕਵੇਂ ਵਿਅੰਜਨ ਉਹ ਹੁੰਦੇ ਆ ਜਿਹੜੇ ਉਚਾਰਨ ਸਮੇਂ ਸਾਡੇ ਫੇਫੜਿਆਂ ਵਿੱਚੋਂ ਆਉਂਦੀ ਹਵਾ ਇੱਕਦਮ ਰੋਕ ਪੈਂਦੀ ਹੈ। ਉਚਾਰਨ ਸਮੇਂ ਸਾਡੇ ਫੇਫੜਿਆਂ ਵਿੱਚੋਂ ਆਉਂਦੀ ਹਵਾ ਨੂੰ ਰੋਕ ਪੈਂਦੀ ਹੈ। ਕੀ ਪੈਂਦੀ ਹੈ ਬਾਈ? ਰੋਕ ਪੈਂਦੀ ਹੈ। ਜਦੋਂ ਦੇਖੋ, ਸਿੱਧਾ ਸਮਝੋ, ਢੱਕਵਾਂ ਢੱਕ ਲੈਣਾ, ਢੱਕਵਾਂ ਢੱਕ ਲੈਣਾ, ਮਤਲਬ ਐ ਢੱਕਵਾਂ ਨਾ ਢੱਕਣਾ। ਦੇਖੋ ਢੱਕ ਲੈਣਾ, ਜਦੋਂ ਇੱਕੇ ਦਮ ਕੀ ਪੈਂਦੀ ਹੈ? ਸਾਹ ਦੀ ਹਵਾ ਨੂੰ ਰੋਕ ਪੈਂਦੀ ਹੈ। ਕੀ ਪੈਂਦੀ ਹੈ ਦੋਸਤੋ? ਆਉਂਦੀ ਹਵਾ ਨੂੰ ਇੱਕਦਮ ਰੋਕ ਪੈਂਦੀ ਹੈ। ਉਹ ਕਿਹੜੇ ਹੁੰਦੇ ਆ? ਢੱਕਵੇਂ। ਆਪਾਂ ਢੱਕਵਿਆਂ ਦੀ ਗੱਲ ਕਰੀਏ ਤਾਂ ਦੋਸਤੋ ਇਹਨਾਂ ਦੀ ਗਿਣਤੀ ਹੈ 15। ਯਾਦ ਰੱਖਿਓ ਬਈ, ਢੱਕਵੇਂ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ ਦੋਸਤੋ? 15। ਦੇਖੋ ਪਹਿਲਾਂ ਗੱਲ ਕਰੀਏ ਕੈ ਵਰਗ, ਯਾਦ ਰੱਖਿਓ, ਚੈ ਵਰਗ, ਟੈ ਵਰਗ, ਤੇ ਪੈ ਵਰਗ। ਹੁਣ ਆਪਾਂ ਗੱਲ ਕਰੀਏ ਇਹਦੇ ਬਾਰੇ ਬਈ ਇਹਨਾਂ ਦੀ ਗਿਣਤੀ ਕਿੰਨੀ ਹੈ। ਸਿੱਧਾ ਯਾਦ ਰੱਖਿਓ, ਨਾ ਕੋਈ ਰੱਟਾ, ਨਾ ਕੋਈ ਟੈਨਸ਼ਨ, ਨਾ ਕੁਝ ਹੋਰ, ਸਿੱਧਾ ਦਿਮਾਗ 'ਚ ਸੈੱਟ ਕਰ ਲਿਓ ਬਈ ਢੱਕਵੇਂ ਵਿਅੰਜਨ ਜਿਹੜੇ ਢਕੇ ਜਾਣ, ਸਾਹ ਦੀ ਹਵਾ ਢੱਕੀ ਜਾਵੇ, ਉਹਨਾਂ ਦੀ ਗਿਣਤੀ ਭਾਈ ਕਿੰਨੀ ਆ? 15। ਬਈ ਕਿੰਨੀ ਆ ਗਿਣਤੀ ਦੋਸਤੋ? 15। ਦੇਖੋ ਕੈ ਦੇ ਪਹਿਲੇ ਤਿੰਨ, ਕੈ, ਖੈ ਤੇ ਗੈ, ਚੈ, ਛੈ ਤੇ ਜੈ, ਟੈ, ਠੈ ਤੇ ਡੈ, ਤੈ, ਥੈ ਤੇ ਦੈ, ਪੈ, ਫੈ ਤੇ ਬੈ। ਤਾਂ ਬਾਈ ਇਹਨਾਂ ਦੀ ਗਿਣਤੀ ਹੋ ਗਈ 3 5 15। ਕਿੰਨੀ ਗਿਣਤੀ ਹੋ ਗਈ ਬਾਈ? 15। ਹੁਣ ਆਪਾਂ ਪਹਿਲਾਂ ਢਕਵੇਂ ਵਿਅੰਜਨ ਸਮਝ ਆ ਗਏ ਵੀ ਉਚਾਰਨ ਢੰਗ ਦੇ ਆਧਾਰ ਤੇ ਦੋ ਤਰ੍ਹਾਂ ਦੇ ਵਿਅੰਜਨ ਹੁੰਦੇ ਆ, ਢਕਵੇਂ ਤੇ ਅਢੱਕਵੇਂ। ਢਕਵੇਂ ਵਿਅੰਜਨ ਜਦੋਂ ਸਾਹ ਦੀ ਹਵਾ ਨੂੰ ਰੋਕ ਪੈ ਜੇ, ਉਹ ਕਿਹੜੇ ਹੁੰਦੇ ਆ ਬਾਈ? ਢਕਵੇਂ। ਜਿਨ੍ਹਾਂ ਨੂੰ ਨਾ ਪਵੇ ਉਹ ਅਢੱਕਵੇਂ। ਠੀਕ ਹੈ। ਹੁਣ ਇਹਨਾਂ ਨੂੰ ਦੋ ਭਾਗਾਂ 'ਚ ਵੰਡਿਆ ਗਿਆ, ਯਾਨੀ ਢਕਵਿਆਂ ਦੇ ਕਿੰਨੇ ਪ੍ਰਕਾਰ ਆ? ਢਕਵੇਂ ਦੇ ਪ੍ਰਕਾਰ ਹੈਗੇ ਆ ਬਾਈ ਦੋ ਪ੍ਰਕਾਰ ਆ। ਕਿੰਨੇ ਪ੍ਰਕਾਰ ਆ ਦੋਸਤੋ? ਦੋ ਪ੍ਰਕਾਰ ਆ। ਇੱਕ ਤਾਂ ਹੁੰਦੇ ਆ ਗੂੰਜ ਜਾਂ ਨਾਦ ਦੇ ਆਧਾਰ ਤੇ, ਗੂੰਜ ਜਾਂ ਨਾਦ ਦੇ ਆਧਾਰ ਤੇ ਇੱਕ ਤਾਂ ਵਰਗੀਕਰਨ ਹੁੰਦਾ ਗੂੰਜ ਜਾਂ ਨਾਦ ਦੇ ਆਧਾਰ ਤੇ। ਦੂਜਾ ਵਰਗੀਕਰਨ ਹੁੰਦਾ ਪ੍ਰਾਣ ਹਵਾ ਦੇ ਆਧਾਰ ਤੇ, ਹਵਾ ਦੇ ਆਧਾਰ ਤੇ। ਠੀਕ ਹੈ। ਹੁੰਦੇ ਆ ਦੋ ਭਾਗ, ਇੱਕ ਤਾਂ ਹੁੰਦਾ ਅਲਪ ਪ੍ਰਾਣ, ਸੌਰੀ ਇੱਕ ਪਹਿਲਾਂ ਕਰ ਲੈਣਾ, ਚਲੋ ਇੱਕ ਤਾਂ ਮਹਾਪ੍ਰਾਣ ਹੁੰਦਾ ਤੇ ਇੱਕ ਹੁੰਦਾ ਬਾਈ ਅਲਪ ਪ੍ਰਾਣ। ਇੱਕ ਹੁੰਦੇ ਆ ਅਲਪ ਪ੍ਰਾਣ ਵਿਅੰਜਨ, ਮਹਾਪ੍ਰਾਣ ਵਿਅੰਜਨ, ਤੇ ਦੂਜਾ ਬਾਈ ਹੁੰਦੇ ਆ ਅਲਪ ਪ੍ਰਾਣ ਵਿਅੰਜਨ। ਕਿਹੜੇ ਕਿਹੜੇ ਦੋਸਤੋ? ਅਲਪ ਪ੍ਰਾਣ ਤੇ ਮਹਾਪ੍ਰਾਣ। ਗੂੰਜ ਜਾਂ ਨਾਦ ਦੇ ਆਧਾਰ ਤੇ ਇੱਕ ਤਾਂ ਹੁੰਦੇ ਆ ਨਾਦੀ, ਇੱਕ ਹੁੰਦੇ ਆ ਅਨਾਦੀ। ਇੱਕ ਤਾਂ ਹੁੰਦੇ ਆ ਨਾਦੀ, ਇੱਕ ਹੁੰਦੇ ਆ ਅਨਾਦੀ। ਇਹਨਾਂ ਨੂੰ ਕਹਿ ਸਕਦੇ ਆ ਸਹਿਘੋਸ਼ ਤੇ ਇਹਨੂੰ ਕਹਿ ਸਕਦੇ ਆ ਬਾਈ ਜੀ ਐਘੋਸ਼। ਕੀ ਕਹਿ ਸਕਦੇ ਆ ਦੋਸਤੋ? ਐਘੋਸ਼ ਕਹਿ ਸਕਦੇ ਆ। ਠੀਕ ਹੈ। ਦੇਖੋ ਗੂੰਜ ਜਾਂ ਨਾਦ ਦੇ ਆਧਾਰ ਤੇ ਇੱਕ ਸਹਿਘੋਸ਼ ਹੁੰਦੇ ਆ, ਇੱਕ ਐਘੋਸ਼ ਹੁੰਦੇ ਆ। ਪ੍ਰਾਣ ਹਵਾ ਦੇ ਆਧਾਰ ਤੇ ਮਹਾਪ੍ਰਾਣ ਤੇ ਅਲਪ ਪ੍ਰਾਣ ਹੁੰਦੇ ਆ। ਹੁਣ ਆਪਾਂ ਚਰਚਾ ਕਰਦੇ ਆ ਗੂੰਜ ਜਾਂ ਨਾਦ ਦੇ ਆਧਾਰ ਤੇ ਪਹਿਲਾ ਵਰਗੀਕਰਨ। ਕਿਸ ਦੇ ਆਧਾਰ ਤੇ ਦੋਸਤੋ? ਗੂੰਜ ਜਾਂ ਨਾਦ ਦੇ ਆਧਾਰ ਤੇ, ਗੂੰਜ ਜਾਂ ਨਾਦ ਦੇ ਆਧਾਰ ਤੇ ਵਰਗੀਕਰਨ। ਦੋਸਤੋ ਵਧੀਆ ਸਮਝ ਆ ਜਾਏਗਾ, ਥੋੜਾ ਜਿਹਾ ਨੀਤ ਨਾਲ ਦੇਖ ਲਿਓ, ਆਪੇ ਸਮਝ ਆ ਜਾਊਗਾ। ਹੁਣ ਗੱਲ ਕਰੀਏ, ਇਹ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਹੁੰਦੇ ਆ ਐਘੋਸ਼, ਐਘੋਸ਼ ਤੇ ਇੱਕ ਹੁੰਦੇ ਆ ਸਹਿਘੋਸ਼।
ਇਹਨਾਂ ਨੂੰ ਕਹਿ ਸਕਦੇ ਆ ਐਨਾਦੀ, ਇਹਨਾਂ ਨੂੰ ਕਹਿ ਸਕਦੇ ਆ ਨਾਦੀ। ਦੇਖੋ, ਜਿਨ੍ਹਾਂ ਦੇ ਵਿੱਚ ਦੋਸਤੋ ਗੂੰਜ ਜਾਂ ਨਾਦ ਹੋਵੇ, ਜਿਨ੍ਹਾਂ ਦੇ ਵਿੱਚ ਗੂੰਜ ਜਾਂ ਨਾਦ ਹੋਵੇ, ਨਾਦ ਮਤਲਬ ਗੂੰਜ ਹੋਣੀ ਚਾਹੀਦੀ ਆ। ਕੀ ਹੋਵੇ? ਗੂੰਜ ਜਾਂ ਨਾਦ ਹੋਵੇ। ਕੀ ਹੋਵੇ ਦੋਸਤੋ? ਗੂੰਜ ਜਾਂ ਨਾਦ ਹੋਵੇ, ਉਹ ਕਿਹੜੇ ਹੁੰਦੇ ਆ? ਨਾਦੀ। ਹਰੇਕ ਵਰਗ ਦਾ ਤੀਜਾ, ਹਰੇਕ ਵਰਗ ਦਾ ਤੀਜਾ। ਤਾਂ ਬਾਈ ਯਾਦ ਰੱਖਿਓ, ਉਹ 15 ਚੋਂ ਹੀ ਲੈਣੇ ਆ। ਹਰੇਕ ਵਰਗ ਦਾ ਤੀਜਾ ਅੱਖਰ, ਹਰੇਕ ਵਰਗ ਦਾ ਤੀਜਾ। ਦੇਖੋ, ਕੈ ਦਾ ਹੋ ਗਿਆ ਗੈ, ਜੈ, ਡੈ, ਸੌਰੀ ਜੈ, ਹੈ। ਦੇਖੋ, ਹਰੇਕ ਵਰਗ ਦਾ ਜਿਹੜਾ ਤੀਜਾ ਅੱਖਰ ਆ ਉਹ ਹੁੰਦਾ ਸੈਗੋਸ ਜਾਂ ਨਾਦੀ। ਹੁਣ ਐਗੋਸ ਦੀ ਗੱਲ ਕਰੀਏ, ਜਿਨ੍ਹਾਂ ਦੇ ਵਿੱਚ ਗੂੰਜ ਜਾਂ ਨਾਦ ਨਹੀਂ ਹੁੰਦੀ, ਗੂੰਜ ਜਾਂ ਨਾਦ ਨਹੀਂ ਹੁੰਦੀ, ਐ ਦਾ ਮਤਲਬ ਨਹੀਂ, ਐ ਨਾਦੀ, ਐ ਮਤਲਬ ਗੋਸ ਨਹੀਂ, ਠੀਕ ਹੈ। ਹੁਣ ਦੇਖੋ, ਇਹਦੀ ਗੱਲ ਕਰੀਏ ਤਾਂ ਇਹਦੇ ਵਿੱਚ ਹੁੰਦਾ ਹਰੇਕ ਵਰਗ ਦੇ ਪਹਿਲੇ ਦੋ, ਹਰੇਕ ਵਰਗ ਦੇ ਪਹਿਲੇ ਦੋ, ਪਹਿਲੇ ਦੋ ਬਈ ਕੈ, ਖੈ, ਚੈ, ਛੈ, ਟੈ, ਠੈ, ਤੈ, ਠੈ ਤੇ ਪੈ ਤੇ ਠੈ, ਪੈ ਤੇ ਠੈ। ਦੇਖੋ, ਇਹਨਾਂ ਦੀ ਗਿਣਤੀ ਹੋ ਗਈ 10, ਇਹਨਾਂ ਦੀ ਗਿਣਤੀ ਹੋ ਗਈ ਭਾਈ 5, ਠੀਕ ਹੈ। ਇਹ 15 ਹੀ ਸੀ, 15 ਦੇ ਵਿੱਚੋਂ ਵੰਡਣੇ ਆ। ਦੇਖੋ, ਸੈਗੋਸ ਜਾਂ ਨਾਦੀ ਹਰੇਕ ਵਰਗ ਦਾ ਤੀਜਾ, ਉਹ ਪੰਜ ਵਰਗਾਂ ਦੇ ਵਿੱਚੋਂ ਹਰੇਕ ਵਰਗ ਦਾ ਤੀਜਾ ਕੀ ਦੋਸਤੋ? ਸੈਗੋਸ ਜਾਂ ਨਾਦੀ ਹੁੰਦੇ ਆ। ਐਗੋਸ ਜਾਂ ਐਨਾਦੀ ਜਿਨ੍ਹਾਂ ਦੇ ਵਿੱਚ ਗੂੰਜ ਜਾਂ ਨਾਦ ਨਹੀਂ ਹੁੰਦੀ। ਹੁਣ ਆਪਾਂ ਗੱਲ ਕੀਤਾ ਗੂੰਜ ਜਾਂ ਨਾਦ ਦੇ ਆਧਾਰ ਤੇ। ਹੁਣ ਆਪਾਂ ਗੱਲ ਕਰਦੇ ਹਾਂ ਢੱਕਵੇਂ ਵਿਅੰਜਨ ਪ੍ਰਾਣ ਹਵਾ ਦੇ ਆਧਾਰ ਤੇ, ਪ੍ਰਾਣ ਹਵਾ ਦੇ ਆਧਾਰ ਤੇ, ਆਧਾਰ ਤੇ ਵਰਗੀਕਰਨ, ਠੀਕ ਹੈ। ਇਹਦੀ ਗੱਲ ਕਰੀਏ ਦੋਸਤੋ ਤਾਂ ਇਹ ਦੋ ਤਰ੍ਹਾਂ ਦੇ ਹੁੰਦੇ ਹਨ ਉਵੇਂ ਹੀ। ਇੱਕ ਤਾਂ ਹੁੰਦਾ ਅਲਪ ਪ੍ਰਾਣ, ਸੌਰੀ ਪਹਿਲਾਂ ਮਹਾਪ੍ਰਾਣ ਕਰਦਾ ਮੈਂ। ਇੱਕ ਹੁੰਦੇ ਆ ਮਹਾਪ੍ਰਾਣ, ਇੱਕ ਹੁੰਦੇ ਆ ਭਾਈ ਅਲਪ ਪ੍ਰਾਣ। ਇੱਕ ਹੁੰਦੇ ਆ ਮਹਾਪ੍ਰਾਣ, ਇੱਕ ਹੁੰਦੇ ਆ ਅਲਪ ਪ੍ਰਾਣ। ਹੁਣ ਮੈਂ ਗੱਲ ਕਰਾਂ ਮਹਾਪ੍ਰਾਣ ਕਿਹੜੇ ਹੁੰਦੇ ਆ? ਜਿਹੜਿਆਂ ਨੂੰ ਬੋਲਣ ਵਿੱਚ ਇਹਨਾਂ 15 ਦੇ ਵਿੱਚੋਂ ਕੈ ਵਰਗ ਦਾ ਕੈ ਦੇ 3, ਚੈ ਦੇ 3, ਟੈ ਦੇ 3, ਟੈ ਦੇ 3 ਤੇ ਪੈ ਦੇ 3। ਇਹਨਾਂ 15 ਦੇ ਵਿੱਚੋਂ ਜਿਹੜੇ ਵਿਅੰਜਨਾਂ ਨੂੰ ਬੋਲਣ ਵਿੱਚ ਜ਼ਿਆਦਾ ਸਮਾਂ ਲੱਗੇ ਉਹ ਮਹਾਪ੍ਰਾਣ, ਯਾਨੀ ਪ੍ਰਾਣ ਹਵਾ ਜ਼ਿਆਦਾ ਲੱਗੇ, ਮਹਾ ਜ਼ਿਆਦਾ ਲੱਗੇ ਬਈ। ਦੇਖੋ ਹਰੇਕ ਵਰਗ ਦਾ ਦੂਜਾ, ਹਰੇਕ ਵਰਗ ਦਾ ਦੂਜਾ ਵਿਅੰਜਨ, ਦੂਜਾ ਵਿਅੰਜਨ ਕਿਹੜਾ ਬਈ? ਦੇਖੋ ਖੈ, ਛੈ, ਠੈ, ਫੈ, ਤਾਂ ਇਹ ਹੋ ਗਏ ਬਈ ਮਹਾਪ੍ਰਾਣ। ਅਲਪ ਪ੍ਰਾਣ ਜਿਨ੍ਹਾਂ ਨੂੰ ਬੋਲਣ ਵਿੱਚ ਅਲਪ ਘੱਟ ਹੁੰਦਾ ਬਈ, ਅਲਪ ਘੱਟ ਹੁੰਦਾ। ਜਿਵੇਂ ਦੇਖੋ ਤੁਸੀਂ ਕੈ, ਖੈ, ਗੈ, ਕੈ, ਖੈ, ਗੈ, ਕੈ, ਖ, ਗ। ਤਾਂ ਦੇਖੋ ਖੈ ਤੇ ਜ਼ਿਆਦਾ ਜ਼ੋਰ ਲੱਗ ਰਿਹਾ, ਚ, ਛ, ਜ, ਚ, ਛ, ਜ, ਤ, ਤ, ਫ, ਡ, ਤ, ਫ, ਦ, ਪ, ਫ, ਬ। ਤਾਂ ਦੇਖੋ ਦੂਜੇ ਤੇ ਜ਼ਿਆਦਾ ਜ਼ੋਰ ਲੱਗ ਰਿਹਾ ਤਾਂ ਉਹ ਮਹਾਪ੍ਰਾਣ ਹੋ ਗਿਆ। ਅਲਪ ਪ੍ਰਾਣ ਜਿਨ੍ਹਾਂ ਨੂੰ ਬੋਲਣ ਤੇ ਘੱਟ ਪ੍ਰਾਣ ਹਵਾ ਲੱਗੇ, ਇਸ ਦੇ ਮੁਕਾਬਲੇ ਹਰੇਕ ਵਰਗ ਦਾ ਪਹਿਲਾ ਤੇ ਤੀਜਾ, ਹਰੇਕ ਵਰਗ ਦਾ ਪਹਿਲਾ ਤੇ ਤੀਜਾ ਅੱਖਰ। ਦੇਖੋ ਜਿਵੇਂ ਕੈ ਤੇ ਗੈ, ਚੈ ਤੇ ਜੈ, ਟੈ ਤੇ ਠੈ ਤੇ ਡੈ, ਫਿਰ ਟੈ ਦੈ, ਪੈ ਤੇ ਬੈ। ਠੀਕ ਹੈ, ਆ ਯਾਦ ਰੱਖਿਓ ਬਈ। ਠੀਕ ਹੈ, ਹੁਣ ਆਪਾਂ ਗੱਲ ਕਰੀਏ ਦੋਸਤੋ, ਇਹ ਸੀਗੇ ਸਾਡੇ ਕਿਹੜੇ ਢਕਵੇਂ ਵਿਅੰਜਨ। ਕਿਹੜੇ ਸੀ ਦੋਸਤੋ? ਢਕਵੇਂ ਵਿਅੰਜਨ। ਦੇਖੋ ਢਕਵੇਂ ਵਿਅੰਜਨਾਂ ਨੂੰ ਦੋ ਭਾਗਾਂ 'ਚ ਵੰਡਿਆ ਗਿਆ। ਕਿੰਨੇ ਭਾਗਾਂ 'ਚ ਵੰਡਿਆ ਗਿਆ ਢਕਵਿਆਂ ਨੂੰ? ਦੋ ਭਾਗਾਂ 'ਚ। ਸੌਰੀ, ਪਹਿਲਾਂ ਮੈਂ ਕੀਤਾ ਸੀ, ਦੇਖੋ ਸ਼ੁਰੂ 'ਚ ਮੈਂ ਸਟਾਰਟਿੰਗ ਤੋਂ ਦੱਸਦਾ ਤੁਹਾਨੂੰ। ਸ਼ੁਰੂ ਤੋਂ ਆਪਾਂ ਗੱਲ ਕਰੀਏ ਉਚਾਰਨ ਢੰਗ ਦੇ ਆਧਾਰ ਤੇ ਵਿਅੰਜਨ ਕਿੰਨੇ ਤਰ੍ਹਾਂ ਦੇ ਹੁੰਦੇ ਆ? ਦੋ ਤਰ੍ਹਾਂ ਦੇ। ਉਚਾਰਨ ਸਮੇਂ ਸਾਹ ਦੀ ਹਵਾ ਨੂੰ ਕਿਸ ਢੰਗ ਨਾਲ ਛੱਡਿਆ ਗਿਆ, ਇਹਨੂੰ ਕਹਿੰਦੇ ਉਚਾਰਨ ਢੰਗ। ਇੱਕ ਢਕਵੇਂ ਹੁੰਦੇ ਆ ਤੇ ਇੱਕ ਅਢੱਕਵੇਂ ਵਿਅੰਜਨ। ਇੱਕ ਢਕਵੇਂ ਕਰਾਂਗੇ, ਇੱਕ ਅਢੱਕਵੇਂ ਕਰਾਂਗੇ। ਢਕਵੇਂ ਉਹ ਹੁੰਦੇ ਆ ਜਿਹਨੂੰ ਸਾਹ ਦੀ ਹਵਾ ਫੇਫੜਿਆਂ ਵਿੱਚੋਂ ਆਉਂਦੀ ਹਵਾ ਕੀ ਪਵੇ, ਰੋਕ ਪਵੇ, ਉਹ ਢਕਵੇਂ ਹੁੰਦੇ ਆ। ਅਢੱਕਵੇਂ ਅੱਗੇ ਦੇਖਦੇ ਹਾਂ ਆਪਾਂ। ਦੇਖੋ, ਜਿਹੜੇ ਪੰਜ ਵਰਗ ਆ ਸ਼ੁਰੂ ਵਾਲੇ, ਕਿੰਨੇ ਵਰਗ ਬਈ? ਪੰਜ ਵਰਗ। ਇਹਨਾਂ ਦੇ ਪਹਿਲੇ ਤਿੰਨ ਅੱਖਰ ਕਾਹ ਚ ਆਉਂਦੇ ਆ? ਢੱਕਵੇਂ ਵਿਅੰਜਨਾਂ ਚ ਆਉਂਦੇ ਆ। ਕਾਹਦੇ ਚ ਆਉਂਦੇ ਆ ਦੋਸਤੋ? ਢੱਕਵੇਂ ਵਿਅੰਜਨਾਂ ਚ ਆਉਂਦੇ ਆ। ਹੁਣ ਆਪਾਂ ਗੱਲ ਕਰੀਏ, ਢੱਕਵਿਆਂ ਨੂੰ ਦੋ ਪ੍ਰਕਾਰ ਚ ਵੰਡਿਆ ਗਿਆ, ਇੱਕ ਤਾਂ ਗੂੰਜ ਜਾਂ ਨਾਦ ਦੇ ਆਧਾਰ ਤੇ, ਇੱਕ ਪ੍ਰਾਣ ਹਵਾ ਦੇ ਆਧਾਰ ਤੇ। ਗੂੰਜ ਜਾਂ ਨਾਦ ਦੇ ਆਧਾਰ ਤੇ ਸੈਗੋਸ ਜਾਂ ਨਾਦੀ, ਐਨਾਦੀ ਜਾਂ ਐਗੋਸ। ਪ੍ਰਾਣ ਹਵਾ ਦੇ ਆਧਾਰ ਤੇ ਮਹਾਪ੍ਰਾਣ ਤੇ ਅਲਪ ਪ੍ਰਾਣ, ਮਹਾਪ੍ਰਾਣ ਤੇ ਅਲਪ ਪ੍ਰਾਣ। ਹੁਣ ਆਪਾਂ ਗੱਲ ਕਰੀਏ ਅੱਗੇ, ਪਹਿਲੀ ਗੱਲ ਕੀਤੀ ਆਪਾਂ ਗੂੰਜ ਜਾਂ ਨਾਦ ਦੇ ਆਧਾਰ ਤੇ ਐਗੋਸ ਜਾਂ ਐਨਾਦੀ, ਜਿਨ੍ਹਾਂ ਚ ਗੂੰਜ ਜਾਂ ਨਾਦ ਨਹੀਂ ਹੁੰਦੀ। ਹਰੇਕ ਵਰਗ ਦੇ ਪਹਿਲੇ ਦੋ ਅੱਖਰ, ਗਿਣਤੀ ਕਿੰਨੀ ਹੋ ਗਈ ਭਾਈ? 10 ਹੋ ਗਈ, ਠੀਕ ਹੈ, ਪਹਿਲੇ ਦੋ। ਤੇ ਸਹਿਗੋਸ ਕਿਹੜੇ ਹੁੰਦੇ ਆ? ਹਰੇਕ ਵਰਗ ਦੇ ਤੀਜਾ ਅੱਖਰ, ਹਰੇਕ ਵਰਗ ਦਾ ਤੀਜਾ ਅੱਖਰ ਜਿਹਦੇ ਚ ਗੂੰਜ ਜਾਂ ਨਾਦ ਹੋਵੇ। ਫਿਰ ਆਪਾਂ ਗੱਲ ਕਰੀਏ, ਦੇਖੋ, ਪ੍ਰਾਣ ਹਵਾ ਦੇ ਆਧਾਰ ਤੇ ਮਹਾਪ੍ਰਾਣ ਜਿਨ੍ਹਾਂ ਤੇ ਪ੍ਰਾਣ ਹਵਾ ਜ਼ਿਆਦਾ ਲੱਗੇ, ਅਲਪ ਪ੍ਰਾਣ ਜਿਨ੍ਹਾਂ ਤੇ ਪ੍ਰਾਣ ਹਵਾ ਘੱਟ ਲੱਗੇ। ਦੇਖੋ, ਹਰੇਕ ਵਰਗ ਦਾ ਦੂਜਾ, ਹਰੇਕ ਵਰਗ ਦਾ ਦੂਜਾ ਅੱਖਰ ਕੀ ਹੁੰਦਾ? ਮਹਾਪ੍ਰਾਣ ਵਿਅੰਜਨ ਹੁੰਦਾ। ਤੇ ਹਰੇਕ ਵਰਗ ਦਾ ਜਿਹੜਾ ਪਹਿਲਾ ਤੇ ਤੀਜਾ, ਉਹ ਕੀ ਹੁੰਦੇ ਆ ਦੋਸਤੋ? ਅਲਪ ਪ੍ਰਾਣ ਹੁੰਦੇ ਆ। ਇਹਨਾਂ ਦੀ ਗਿਣਤੀ ਹੋ ਗਈ 10, ਇਹਨਾਂ ਦੀ ਗਿਣਤੀ ਹੋ ਗਈ 5। ਇਹ ਸੀ ਸਾਡਾ ਦੋਸਤੋ ਢੱਕਵੇਂ ਵਿਅੰਜਨਾਂ ਦੀ ਕਲਾਸ। ਦੇਖੋ, ਮੈਂ ਲੰਮਾ ਕਰਾ ਦੂੰਗਾ, ਫਿਰ ਸਮਝ ਨਹੀਂ ਆਉਣਾ। ਤੁਸੀਂ ਆਹ ਕਲਾਸ ਦੇਖ ਲਿਓ, ਮਨੋਰੰਜਨ ਆਨੰਦ ਨਾਲ ਦੇਖ ਲਿਓ। ਨਵੀਂ ਕਲਾਸ ਲੈ ਕੇ ਆਉਂਗਾ ਐ ਢੱਕਵੇਂ ਵਿਅੰਜਨਾਂ ਦੀ। ਦੋ ਤਿੰਨ ਵਾਰ ਦੇਖਿਓ, ਰਿਪੀਟ ਕਰਕੇ ਦੇਖਿਓ, ਆਪੇ ਹੀ ਸਮਝ ਆ ਜਾਊਗਾ। ਜੇ ਫਿਰ ਵੀ ਨਾ ਆਇਆ ਤਾਂ ਫਿਰ ਆਪਾਂ ਦੁਬਾਰੇ ਕਰਵਾ ਦਾਂਗੇ। ਨੋ ਟੈਨਸ਼ਨ, ਟੈਨਸ਼ਨ ਨਹੀਂ ਲੈਣੀ। ਜਿਵੇਂ ਹੀ ਟੌਪਿਕ ਖਤਮ ਹੋਊਗਾ ਦੋਸਤੋ, ਤਾਂ ਮੈਂ ਤੁਹਾਡੇ ਲਈ ਇਹਦੀ ਦੋਸਤੋ ਪ੍ਰਸ਼ਨ ਉੱਤਰ ਲੈ ਕੇ ਆਉਂਗਾ। ਸ਼ਾਨਦਾਰ ਪ੍ਰਸ਼ਨ ਉੱਤਰ ਹੋਣਗੇ, ਆਪਾਂ ਵਿਆਖਿਆ ਕਰਵਾ ਕਰਵਾ ਕੇ ਇਹਦਾ ਇਲਾਜ ਕਰਾਂਗੇ ਦੋਸਤੋ, ਤੇ ਤੁਹਾਡੇ ਵਧੀਆ ਸਮਝ ਆ ਰਿਹਾ ਹੋਣਾ। ਦੋਸਤੋ, ਇੱਕ ਵਾਰੀ ਕੀ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ ਨੂੰ, ਤੇ ਚੈਨਲ ਨੂੰ ਦੋਸਤੋ ਕਰ ਲਓ ਸਬਸਕ੍ਰਾਈਬ,
ਤੇ ਦੋਸਤੋ ਬੈਲ ਆਈਕਨ ਵਾਲਾ ਪ੍ਰੈਸ ਕਰ ਦੇਣਾ ਬਟਨ, ਕਿ ਜਿਵੇਂ ਹੀ ਸਾਡੀ ਨਵੀਂ ਵੀਡੀਓ ਆਈ ਤੁਹਾਡੇ ਤਾਈਂ ਨੋਟੀਫਿਕੇਸ਼ਨ ਪਹੁੰਚ ਜਾਵੇ। ਤੇ ਦੋਸਤੋ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜੇ ਦੋਸਤ ਨਵੇਂ ਆ ਉਹਨਾਂ ਤੱਕ ਵੀਡੀਓ ਪਹੁੰਚ ਸਕੇ, ਉਹਨਾਂ ਦਾ ਵੀ ਫਾਇਦਾ ਹੋ ਸਕੇ, ਉਹਨਾਂ ਦੀ ਰੀਟ ਦੀ ਤਿਆਰੀ ਜਾਂ ਹੋਰ ਕੰਪੀਟੀਸ਼ਨ ਵਿੱਚ ਪੰਜਾਬੀ ਹੈ ਤਿਆਰੀ ਵਧੀਆ ਹੋ ਸਕੇ।
ਮਿਲਦੇ ਹਾਂ ਦੋਸਤੋ ਕੱਲ ਨਵੀਂ ਵੀਡੀਓ ਨਾਲ, ਨਵੇਂ ਹੋਸ਼ ਨਾਲ, ਨਵੇਂ ਜੋਸ਼ ਨਾਲ। ਉਦੋਂ ਤੱਕ ਲਈ ਤੁਸੀਂ ਵੀ ਦੇਖਦੇ ਰਹੋ ਵੀਡੀਓ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।